ਮੇਨ ਆਸ਼ਰਮ ਹੈ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਇੱਥੇ ਭਗਵਾਨ ਵਾਲਮੀਕ ਜੀ ਸਤਯੁਗ ਵਿੱਚ ਪ੍ਰਗਟ ਹੋਏ ਸੀ।
ਜੀ। ਜੀ।
ਔਰ ਇੱਥੇ ਸਤਯੁਗ ਵਿੱਚ ਹੀ ਪ੍ਰਗਟ ਹੋ ਕੇ ਨਾ ਰਾਮਚੰਦਰ ਦੇ ਜਨਮ ਤੋਂ ਦਸ ਹਜ਼ਾਰ ਬਰਸ ਪਹਿਲਾਂ ਰਮਾਇਣ ਦੀ ਰਚਨਾ ਕੀਤੀ ਸੀ।
ਜੀ।
ਇਹ ਸਤਯੁਗ ਤੋਂ ਧੂਣਾ ਸਾਹਿਬ ਚੱਲ ਰਿਹਾ, ਭਗਵਾਨ ਵਾਲਮੀਕ ਮਹਾਰਾਜ ਦੇ ਨਾਲ ਹੀ ਧੂਣਾ ਸਾਹਿਬ ਉਤਪੰਨ ਹੋਇਆ ਸੀ।
ਠੀਕ ਹੈ ਜੀ।
ਔਰ ਤ੍ਰੇਤਾ ਯੁੱਗ ਵਿੱਚ ਇੱਥੇ ਉਹਨਾਂ ਕੱਖਾਂ ਵਿੱਚ ਪ੍ਰਾਣ ਪਾ ਕੇ ਕੁਸ਼ ਨੂੰ ਪ੍ਰਗਟ ਕੀਤਾ ਸੀ।
ਜੀ।
ਤੇ ਕੁਸ਼ ਦਾ ਜਨਮ ਨਹੀਂ ਸੀ ਹੋਇਆ, ਕੁਸ਼ ਲਵ ਤੋਂ ਇੱਕ ਮਹੀਨਾ ਛੋਟਾ ਸੀ, ਪਰ ਇਹ ਨਾਲ ਮਾਤਾ ਸੀਤਾ ਜੀ ਦੀ ਕੁਟੀਆ, ਇੱਥੇ ਲਵ ਦਾ ਜਨਮ ਹੋਇਆ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਲਓ ਜੀ, ਆਪਾਂ ਲੈ ਕੇ ਆਏ ਹਾਂ ਜੀ ਨਵਾਂ ਵਲੌਗ। ਨਵੇਂ ਵਲੌਗ ਦੇ ਵਿੱਚ ਅੱਜ ਆਪਾਂ ਆਏ ਸੀਗੇ ਜੀ ਸਟੂਡੀਓ ਟਰਬਨ ਬॉय ਮਿਊਜ਼ਿਕ। ਇੱਕ ਥੋੜਾ ਗਾਣੇ ਦਾ ਕੰਮ ਸੀ ਕਰਨ ਵਾਲਾ ਆਪਣਾ ਇੱਕ, ਹੁਣ ਆਪਾਂ ਜਾ ਰਹੇ ਹਾਂ ਜੀ, ਉਹ ਥੋੜਾ ਆਪਾਂ ਕੰਪਲੀਟ ਕਰ ਲਿਆ ਤੇ ਸਟੂਡੀਓ ਬੈਠੇ ਹਾਂ ਜੀ। ਹੁਣ ਆਪਾਂ ਜਾ ਰਹੇ ਹਾਂ ਜੀ ਅੱਜ Amritsar, ਹੋਰ ਕਿਸੇ ਜਗ੍ਹਾ ਤੇ ਲੈ ਕੇ ਜਾਵਾਂਗੇ। ਤੁਸੀਂ ਬਣੇ ਰਹਿਣਾ ਸਾਡੇ ਨਾਲ। ਤੇ ਸਾਰੇ ਰੈਡੀ ਹੋ ਰਹੇ ਆ ਜੀ। ਤੇ ਆਪਣੇ ਨਾਲ ਅੱਜ ਪੰਜਾਬੀ ਲੋਕ ਗਾਇਕ, ਪੰਜਾਬ ਦੀ ਬੁਲੰਦ ਆਵਾਜ਼ ਮਨਜੀਤ ਪੱਪੂ ਜੀ ਵੀ ਜਾ ਰਹੇ ਆ ਤੇ ਮਿਲਾਉਂਦੇ ਆ ਤੁਹਾਨੂੰ ਉਹਨਾਂ ਨਾਲ ਵੀ ਵਲੌਗ ਦੇ ਵਿੱਚ। ਤੁਸੀਂ ਬਣੇ ਰਹਿਣਾ ਸਾਡੇ ਨਾਲ। ਚੈਨਲ ਜਿਹਨਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਵਲੌਗ ਵੀ ਆ ਰਹੇ ਆ, ਕਾਫੀ ਕੰਟੈਂਟ ਆਉਂਦਾ ਵੇ ਆ, ਸਪੋਰਟ ਕਰੋ ਤੇ ਬਣੇ ਰਹੋ ਸਾਡੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਸ਼੍ਰੀ Amritsar ਸਾਹਿਬ, ਮਹਰਸ਼ੀ Valmik Bhagwan ਜੀ ਦੇ ਤੀਰਥ ਸਥਾਨ ਤੇ। ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਤੁਹਾਨੂੰ ਅੱਜ ਦਾ ਸਾਰਾ ਵਲੌਗ ਦਿਖਾਵਾਂਗੇ ਤੇ ਇੱਥੋਂ ਦੇ ਇਤਿਹਾਸ ਨਾਲ ਜਾਣੂ ਕਰਾਵਾਂਗੇ ਜੀ। ਆਜੋ ਜੀ, ਚੱਲਦੇ ਹਾਂ। ਤੀਰਥ ਸਥਾਨ ਰਾਮ ਤੀਰਥ Amritsar, ਇੱਥੋਂ ਦਾ ਦਿਖਾਉਂਦੇ ਤੁਹਾਨੂੰ ਸਾਰਾ ਅੱਜ ਵਲੌਗ ਜੀ। ਪਹੁੰਚ ਗਏ ਜੀ ਆਪਾਂ ਵਿਦ ਫੈਮਿਲੀ। ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਮਹਰਸ਼ੀ Valmik Bhagwan ਜੀ ਦੇ ਤੀਰਥ ਸਥਾਨ Amritsar ਵਿਖੇ। ਵਿਦ ਪਰਿਵਾਰ ਆਪਾਂ ਪਹੁੰਚੇ ਜੀ ਦਰਸ਼ਨ ਕਰਨ ਵਾਸਤੇ ਤੇ ਹੁਣ ਆਪਾਂ ਅੰਦਰ ਜਾ ਰਹੇ ਹਾਂ ਜੀ। ਤੁਹਾਨੂੰ ਆਪਾਂ ਸਾਰਾ ਦਰਸ਼ਨ ਵੀ ਕਰਾਵਾਂਗੇ ਤੇ ਇੱਥੋਂ ਦੇ ਇਤਿਹਾਸ ਨਾਲ ਵੀ ਜਾਣੂ ਕਰਾਵਾਂਗੇ। ਤੇ ਆਪਣੇ ਨਾਲ ਪੰਜਾਬੀ ਲੋਕ ਗਾਇਕ ਮਨਜੀਤ ਪੱਪੂ ਜੀ ਵੀ ਪਹੁੰਚੇ ਨੇ। ਤੇ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਜੀਤ ਪੱਪੂ। Hussan P P ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਲਓ ਜੀ, ਹੁਣ ਆਪਾਂ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਹੋਵਾਂਗੇ ਤੇ ਸਾਰੇ ਦਰਸ਼ਕਾਂ ਨੂੰ ਇਤਿਹਾਸ ਜਾਣੂ ਕਰਵਾਵਾਂਗੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਨੂੰ ਦੱਸਿਓ ਇੱਥੋਂ ਦਾ ਇਤਿਹਾਸ ਕੀ ਹੈ ਜੀ ਰਾਮ ਤੀਰਥ ਦਾ?
ਇੱਥੇ ਵੀਰ ਜੀ ਇਹ ਮੰਦਿਰ ਸ਼੍ਰੀ ਰਾਮ ਤੀਰਥ ਆ। ਇਹ ਤਿੰਨ ਨਾਮ ਨਾਲ ਮੰਦਿਰ ਸਿੱਧ ਹੈਗਾ ਵਾ। ਇਹਨੂੰ ਰਾਮ ਤੀਰਥ ਮੰਦਿਰ ਬੋਲਦੇ ਆ, ਲਵ ਕੁਸ਼ ਮੰਦਿਰ ਬੋਲਦੇ ਆ, ਵਾਲਮੀਕੀ ਆਸ਼ਰਮ ਬੋਲਦੇ ਆ।
ਜੀ।
ਇਹ ਤਿੰਨ ਨਾਮ ਜਦੋਂ ਤੁਸੀਂ ਮਰਜ਼ੀ ਲੈ ਕੇ ਇਸ ਮੰਦਿਰ ਦਾ ਨਾਮ ਪੁੱਛ ਕੇ ਆ ਸਕਦੇ ਹੋ।
ਜੀ ਜੀ।
ਇੱਥੇ ਜੀ ਵਾਲਮੀਕੀ ਜੀ ਰਮਾਇਣ ਦੀ ਰਚਨਾ ਕੀਤੀ ਆ।
ਜੀ।
ਇੱਥੇ ਲਵ ਕੁਸ਼ ਦਾ ਜਨਮ ਸਥਾਨ ਆ। ਸੀਤਾ ਮਾਤਾ ਜੀ ਇਹ ਬਨਵਾਸ ਇੱਥੇ ਕੱਟਿਆ ਆ ਕੇ, ਫਿਰ ਇੱਥੇ ਲਵ ਕੁਸ਼ ਦਾ ਜਨਮ ਸਥਾਨ ਹੋਇਆ ਵਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਸੀਤਾ ਮਾਤਾ ਕੁਟੀਆ ਆ।
ਇੱਥੇ ਹਰ ਹਰ ਤਰ੍ਹਾਂ ਦੀ ਮੰਨਤ ਮੰਗੀ ਜਾਂਦੀ ਆ, ਸੁੱਖ ਸੁੱਖੀ ਜਾਂਦੀ ਆ। ਕਈ ਬੱਚਿਆਂ ਦੀ ਮੰਨਤ ਮੰਗਦੇ ਆ, ਕਈ ਬਾਹਰ ਜਾਣ ਦੀ ਮੰਨਤ ਮੰਗਦੇ ਆ।
ਠੀਕ ਹੈ ਜੀ।
ਜਿਹੜੇ ਬੱਚਿਆਂ ਸੁੱਖ ਸੁੱਖਦੇ ਆ, ਇਹ ਗੁੱਲੀ ਡੰਡਾ ਸੁੱਖ ਕੇ ਜਾਈਦਾ। ਇਹ ਲਵ ਕੁਸ਼ ਦੀ ਬਹੁਤ ਪੁਰਾਣੀ ਨਿਸ਼ਾਨੀ ਹੈਗੀ ਗੁੱਲੀ ਡੰਡਾ।
ਠੀਕ ਹੈ ਜੀ।
ਜਿਹਨਾਂ ਘਰ ਬੇਟੇ ਨਹੀਂ ਹੁੰਦੇ, ਬੇਟੀਆਂ ਹੁੰਦੀਆਂ, ਇੱਥੇ ਮਾਤਾ ਜੀ ਦਾ ਵਰਦਾਨ ਹੈ, ਉੱਥੇ ਲਵ ਕੁਸ਼ ਦੇ ਜਨਮ ਸਥਾਨ ਤੇ ਗੁੱਲੀ ਡੰਡਾ ਚੜ੍ਹਾ ਕੇ ਜਾਂਦੇ ਆ, ਉਹਨਾਂ ਘਰ ਬੇਟਿਆਂ ਦੀ ਪ੍ਰਾਪਤੀ ਹੁੰਦੀ ਹੈ।
ਜੀ ਜੀ, ਅਸੀਂ ਸੁਣਿਆ ਸੀ ਇੱਥੋਂ ਗੁੱਲੀ ਡੰਡੇ ਬਾਰੇ ਸੁਣਿਆ ਸੀ, ਅੱਜ ਅਸੀਂ ਦੇਖ ਵੀ ਲਿਆ।
ਹਾਂਜੀ ਹਾਂਜੀ। ਫਿਰ ਜਿਨ੍ਹਾਂ ਦੇ ਮਕਾਨ ਨਹੀਂ ਹੈਗੇ, ਉਹ ਫਿਰ ਆਪੇ ਉੱਥੇ ਮਕਾਨ ਬਣਾ ਕੇ ਜਾਂਦੇ ਆ। ਉੱਥੇ ਧਾਗਾ ਬੰਨ੍ਹ ਕੇ ਪ- ਮਕਾਨ ਬਣਾ ਕੇ ਉੱਥੇ ਜਾਈਦਾ, ਫਿਰ ਉੱਥੇ ਸੁੱਖ ਆਈਦਾ।
ਠੀਕ ਹੈ ਜੀ।
ਹੇ ਸੀਤਾ ਮਾਤਾ, ਹੇ ਪ੍ਰਭੂ ਵਾਲਮੀਕ ਜੀ, ਸਾਨੂੰ ਆਪਣਾ ਮਕਾਨ ਦਿਓ, ਅਸੀਂ ਤੁਹਾਡੇ ਮਕਾਨ ਬਣਾ ਕੇ ਚੱਲੇ ਆ। ਫਿਰ ਮਹਾਰਾਜ ਆਸ ਮੁਰਾਦ ਪੂਰੀ ਕਰਦਾ, ਫਿਰ ਮੱਥਾ ਟੇਕਣ ਆਈਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੱਕ ਜਦੋਂ ਤੁਸੀਂ ਅੰਦਰ ਜਾਓਗੇ, ਪਹਿਲਾਂ ਨਵਾਂ ਮੰਦਿਰ ਆਉਣਾ ਜਿੱਥੇ ਵਾਲਮੀਕ ਜੀ ਮੂ- ਸੋਨੇ ਦੀ ਮੂਰਤੀ ਸਥਾਪਨਾ ਹੋਈ ਆ।
ਠੀਕ ਹੈ ਜੀ।
ਉਹਦੀ ਬੈਕ ਸਾਈਡ ਹੀ ਪੁਰਾਣਾ ਮੰਦਿਰ ਆ, ਉੱਥੇ ਸੀਤਾ ਮਾਤਾ ਕੁਟੀ ਆ, ਉੱਥੇ ਲਵ ਕੁਸ਼ ਦਾ ਜਨਮ ਸਥਾਨ ਆ, ਉੱਥੇ ਵਾਲਮੀਕ ਜੀ ਦਾ ਆਸ਼ਰਮ।
ਠੀਕ ਹੈ ਜੀ।
ਦੋਨਾਂ ਮੰਦਿਰਾਂ ਦੇ ਦਰਸ਼ਨ ਕਰਕੇ ਆਓ।
ਠੀਕ ਹੈ।
ਔਰ ਬਾਕੀ ਹੋਰ ਵੀ ਬਹੁਤ ਵਧੀਆ ਵਧੀਆ ਮੰਦਿਰ ਹੈਗੇ ਆ, ਮਾਤਾ ਜੀ ਗੁਫਾ ਹੈਗੀ ਆ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਨੂੰ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਾਇਆ ਤੇ ਦਰਸ਼ਕਾਂ ਨੂੰ ਸਾਰੇ ਇਤਿਹਾਸ ਬਾਰੇ ਦੱਸਿਆ ਜੀ। ਧੰਨਵਾਦ ਜੀ।
ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਲਓ ਜੀ, ਆਹ ਜਿਹੜਾ ਤੁਸੀਂ ਗੁੱਲੀ ਡੰਡਾ ਸਕਰੀਨ ਤੇ ਦੇਖ ਰਹੇ ਹੋ, ਤੇ ਇਹ ਮੇਰੇ ਮੰਮੀ ਹੁਣੀ ਦੱਸਦੇ ਹੁੰਦੇ ਸੀ ਵੀ ਤੇਰਾ ਵੀ ਗੁੱਲੀ ਡੰਡਾ ਚੜਾ ਕੇ ਆਏ ਸੀ ਇੱਥੇ, ਤੇ ਅੱਜ ਅਸੀਂ ਜੈਜੋਤ ਦਾ ਵੀ ਗੁੱਲੀ ਡੰਡਾ ਚੜਾਉਣ ਵਾਸਤੇ ਆਏ ਆ, ਤੇ ਨਾਲ ਲਵਜੋਤ, ਪੂਜਾ, ਜੈਜੋਤ, ਉਸਤਾਦ ਜੀ, ਟਰਬਨ ਬੁਆਏ ਮਿਊਜ਼ਿਕ ਕੰਪਨੀ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਜੀ ਅੰਦਰ, ਤੇ ਤੁਸੀਂ ਹੁਣ ਬਣੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ, ਸਾਰਾ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਰਾਮ ਤੀਰਥ ਦਾ। ਆਹ ਦੇਖ ਸਕਦੇ ਹੋ ਤੁਸੀਂ, ਸਭ ਤੋਂ ਪਹਿਲਾਂ ਆਪਾਂ ਪਹੁੰਚੇ ਹਾਂ ਜੀ ਤਲਾਅ ਤੇ, ਸਰੋਵਰ।
ਕਹਿੰਦੇ ਹਨੂਮਾਨ ਜੀ ਨੇ ਇੱਥੇ ਢਾਈ ਟੱਪ ਮਾਰ ਕੇ ਸਰੋਵਰ ਬਣਾਇਆ।
ਕਿੱਦਾਂ?
ਹਨੂਮਾਨ ਜੀ ਨੇ ਢਾਈ ਟੱਪ ਮਾਰ ਕੇ ਇੱਥੇ ਕਹਿੰਦੇ ਸਰੋਵਰ ਬਣਾਇਆ।
ਇਹ
ਹਾਂ।
ਓਕੇ।
ਤੇ ਪਾਣੀ ਆਇਆ ਸੀ। ਮੈਂ ਨਾ ਥੱਲੇ ਜਾਵਾਂਗੇ।
ਅੱਛਾ, ਇਹ ਉਹ ਸਰੋਵਰ ਆ ਨਾ?
ਛੇਤੀ ਆ ਜਾਓ।
ਹਨੂਮਾਨ ਨੇ
ਹੈਲੋ ਭੈਣ, ਉਹ ਸਾਬੇ ਉਦੋਂ ਤੂੰ ਫੋਨ ਸੁਣ।
ਚੱਲ ਚੱਲ।
ਨਾ ਤੂੰ ਫਿਰ ਕੀ ਕਰਨ ਜਾਣਾ?
ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਲੋਕੇਸ਼ਨ, ਬਹੁਤ ਹੀ ਸੋਹਣਾ ਮੌਸਮ ਵੀ ਬਹੁਤ ਵਧੀਆ। ਹਾਂਜੀ, ਮੇਨ ਗੇਟ, ਹੁਣ ਆਪਾਂ ਅੰਦਰ ਜਾ ਰਹੇ ਹਾਂ ਜੀ।
ਪਹਿਲਾਂ ਜਾ ਗਾ ਚੱਲੇ ਬੰਦ ਬੂਹਾ ਬੰਦ ਕਰੀ ਜਾਂਦੇ, ਬੰਦ ਗਾ ਜਾ।
ਚੱਲ।
ਲਓ ਜੀ, ਦਰਸ਼ਨ ਕਰੋ ਜੀ ਤੁਸੀਂ।
ਰੁਕ ਜਾ।
ਤੁਸੀਂ ਦਰਸ਼ਨ ਕਰ ਸਕਦੇ ਹੋ। ਟਾਈਮ ਹੋ ਚੱਲਾ ਜੀ ਕਲੋਜ਼ਿੰਗ ਦਾ, ਅੱਠ ਵਜੇ ਟਾਈਮ ਆ ਬੰਦ ਦਾ। ਜਿਵੇਂ ਅਸੀਂ ਦਸ ਮਿੰਟ ਰਹਿੰਦੇ, ਤੁਸੀਂ ਦੇਖ ਸਕਦੇ ਹੋ ਅੱਠ ਵਜੇ ਦਸ ਮਿੰਟ ਰਹਿ ਗਏ, ਅਸੀਂ ਪਹੁੰਚ ਗਏ ਸੀ ਟਾਈਮ ਨਾਲ।
ਮੈਂ ਇੱਥੇ ਇੱਕ ਵਾਰੀ ਕੀਰਤਨ ਕੀਤਾ ਸੀ ਬੈਠ ਕੇ।
ਕਿੱਦਾਂ?
ਇੱਕ ਵਾਰੀ ਕੀਰਤਨ ਕਰਨ ਦਾ ਮੌਕਾ ਮਿਲਿਆ ਮੈਨੂੰ ਇੱਥੇ ਬਹਿ ਕੇ।
ਇੱਕ ਵਾਰ?
ਹਾਂ।
ਓਕੇ।
ਉਦੋਂ ਮੈਂ ਐਜ਼ ਏ ਪਰਕਸ਼ਨਿਸਟ ਸੀ, ਤਬਲਾ ਪਲੇ ਕਰਦਾ ਸੀ।
ਓਕੇ।
ਫਿਰ ਕੋਈ ਪਰਸਨ ਸੀ, ਉਹਨਾਂ ਦੇ ਨਾਲ ਮੈਂ ਬਹਿ ਕੇ ਇੱਥੇ ਤਬਲਾ ਪਲੇ ਕੀਤਾ ਸੀ।
ਇਸ ਜਗ੍ਹਾ ਤੇ?
ਹੂੰ।
ਓਕੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਝੂਮਰ ਵੀ ਲੱਗਾ ਹੋਇਆ, ਦੇਖ ਸਕਦੇ ਹੋ।
ਬੰਦ ਹੋ ਜਾਣਾ।
ਚਲੋ ਚਲੋ ਚਲੋ।
ਉੱਤਮ ਸੇਵਾ ਹੈ ਗਊਦਾਨ। ਗਊਸ਼ਾਲਾ ਵਾਸਤੇ ਦਾਨ ਜੀ। ਆਪ ਸਭ ਨੂੰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਇਸ ਪੁੰਨ ਕਾਰਜ ਵਿੱਚ ਦਿਲ ਖੋਲ੍ਹ।
ਹਾਂ, ਦੇਖ ਸਕਦੇ ਹੋ ਦੁਕਾਨਾਂ ਵੀ ਤੁਸੀਂ ਸਮਾਨ ਦੀਆਂ, ਪ੍ਰਸ਼ਾਦ ਦੀਆਂ। ਲਓ ਜੀ, ਦਰਸ਼ਨ ਕਰੋ। ਜੈ ਜੋਤ, ਜੈ ਜੋਤ।
ਦੇਖ ਲਓ, ਪੁਰਾਣਾ ਸਥਾਨ ਇਹੀ ਆ, ਪੁਰਾਣਾ ਸਥਾਨ ਇਹੀ ਆ।
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ, ਹਾਂਜੀ, ਲਓ ਜੀ, ਇਹ ਹੈਗੀ ਜੀ ਲਵ ਕੁਸ਼ ਜੀ ਦੀ ਪਾਠਸ਼ਾਲਾ ਤੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ।
ਧਰਤੀ ਮਾਤਾ ਕੀ ਜੈ ਹੋ, ਗਊ ਮਾਤਾ ਕੀ ਜੈ ਹੋ। ਭਾਰਤ ਮਾਤਾ ਅੱਛਾ ਚਲੋ ਛੱਤਰ ਖਾਨਾ।
ਇੱਧਰ ਦੀ ਲੰਘਣਾ ਮਨਸਾਨ ਤੇ ਨਹੀਂ ਇੱਧਰ।
ਭਾਰਤ ਮਾਤਾ ਸਰਕਾਰ ਕੀ ਜੈ ਹੋ।
ਹਾਂ, ਇੱਧਰ ਇੱਧਰ ਇੱਧਰ
ਲਓ ਜੀ, ਇੱਥੇ ਪ੍ਰਸ਼ਾਦ ਚੜ੍ਹਦਾ ਜੀ
ਧੂਣਾ ਸਾਹਿਬ ਕੀ ਜੈ ਹੋ।
ਗੁੱਲੀ ਡੰਡੇ ਦਾ।
ਪਾਵਨ ਤੀਰਥ ਲੰਗਰ Mandir ਕੀ ਜੈ ਹੋ।
ਗੁੱਲੀ ਡੰਡੇ ਦਾ।
ਪਾਵਨ
ਇਹ ਮਾਤਾ ਜੀ ਦੀ ਕੁਟੀਆ, ਇੱਥੇ ਪ੍ਰਸ਼ਾਦ ਚੜ੍ਹਦਾ ਜੀ ਗੁੱਲੀ ਡੰਡੇ ਦਾ।
ਸਨਾਤਨ।
ਸਤਿ ਸ਼੍ਰੀ ਅਕਾਲ, ਸਾਨੂੰ ਇਹ ਦੱਸਿਓ ਇਸ ਜਗ੍ਹਾ ਬਾਰੇ ਜੀ।
ਇਹ ਜੀ ਮੇਨ ਆਸ਼ਰਮ ਹੈ ਭਗਵਾਨ ਵਾਲਮੀਕ ਮਹਾਰਾਜ ਜੀ ਦਾ।
ਜੀ।
ਇੱਥੇ ਭਗਵਾਨ ਵਾਲਮੀਕ ਜੀ ਸਤਯੁਗ ਵਿੱਚ ਪ੍ਰਗਟ ਹੋਏ ਸੀ ਔਰ ਇੱਥੇ ਸਤਯੁਗ ਵਿੱਚ ਹੀ ਪ੍ਰਗਟ ਹੋ ਕੇ ਨਾ ਰਾਮਚੰਦਰ ਦੇ ਜਨਮ ਤੋਂ ਦਸ ਹਜ਼ਾਰ ਬਰਸ ਪਹਿਲਾਂ ਰਮਾਇਣ ਦੀ ਰਚਨਾ ਕੀਤੀ ਸੀ।
ਜੀ। ਜੀ।
ਇਹ ਸਤਯੁਗ ਤੋਂ ਧੂਣਾ ਸਾਹਿਬ ਚੱਲ ਰਿਹਾ, ਭਗਵਾਨ ਵਾਲਮੀਕ ਮਹਾਰਾਜ ਦੇ ਨਾਲ ਹੀ ਧੂਣਾ ਸਾਹਿਬ ਉਤਪੰਨ ਹੋਇਆ ਸੀ।
ਠੀਕ ਹੈ ਜੀ।
ਔਰ ਤ੍ਰੇਤਾ ਯੁੱਗ ਵਿੱਚ ਇੱਥੇ ਉਹਨਾਂ ਕੱਖਾਂ ਵਿੱਚ ਪ੍ਰਾਣ ਪਾ ਕੇ ਕੁਸ਼ ਨੂੰ ਪ੍ਰਗਟ ਕੀਤਾ ਸੀ।
ਜੀ।
ਇਹ ਕੁਸ਼ ਦਾ ਜਨਮ ਨਹੀਂ ਸੀ ਹੋਇਆ, ਕੁਸ਼ ਲਵ ਤੋਂ ਇੱਕ ਮਹੀਨਾ ਛੋਟਾ ਸੀ, ਪਰ ਇਹ ਨਾਲ ਮਾਤਾ ਸੀਤਾ ਜੀ ਦੀ ਕੁਟੀਆ, ਇੱਥੇ ਲਵ ਦਾ ਜਨਮ ਹੋਇਆ ਸੀ।
ਠੀਕ ਹੈ ਜੀ। ਉਹ ਕੁਟੀਆ ਜੀ।
ਹਾਂਜੀ, ਉੱਥੇ ਮਾਤਾ ਸੀਤਾ ਜੀ ਦੀ ਕੁਟੀਆ ਪਹਿਲਾਂ ਲੱਕੜੀ ਦੀ ਸੀ, ਇਹ ਬਾਦਸ਼ਾਹ ਜਹਾਂਗੀਰ ਨੇ ਪੱਕੀ ਕਰਵਾਈ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੋ ਮੇਨ ਆਸ਼ਰਮ ਹੈ ਸਤਯੁਗ ਤੋਂ ਇਹੀ ਹੈ, ਬਾਕੀ ਜਿੰਨੇ ਆਸ-ਪਾਸ ਬਣਿਆ ਸਾਰੇ ਘਰ ਵਾਲੇ ਦੇ ਖੁਦ ਬਣਾਏ ਹੋਏ ਆ।
ਠੀਕ ਹੈ ਜੀ।
ਉਹ ਆਪਣਾ ਬਿਜ਼ਨਸ ਕਰ ਰਿਹਾ ਸਿਰਫ ਪੈਸੇ ਦੇ ਵਾਸਤੇ।
ਠੀਕ ਹੈ ਜੀ।
ਇਹ ਸਰੋਵਰ ਵਿੱਚ ਵੱਡਾ ਮੰਦਿਰ ਬਣਿਆ, ਉਹ ਵੀ ਇਸੇ ਆਸ਼ਰਮ ਤੋਂ ਬਣਿਆ, ਦੋ ਹਜ਼ਾਰ ਸੋਲਾਂ ਵਿੱਚ ਬਣਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਤਯੁਗ ਤੋਂ ਹੀ ਹੈ।
ਠੀਕ ਹੈ ਜੀ, ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਜੈ ਹੋ ਜੀ।
ਨਾਥ ਜੀ, ਗੁਰੂ ਜੀ, ਪੀਰ ਜੀ।
ਜਿਹੜਾ ਬਾਹਰ ਬਣਿਆ ਲਵ ਕੁਸ਼ ਨੇ ਘੋੜਾ ਬੰਨਿਆ ਸੀ, ਇਹ ਵੀ ਗਲਤ ਹੈ। ਬਾਹਰ ਬਣਿਆ ਸਾਹਮਣੇ ਪਰਿਕਰਮਾ ਜੀ।
ਜੀ।
ਹੌਲੀ ਚੱਲ, ਹੌਲੀ।
ਧਿਆਨ ਨਾਲ, ਧਿਆਨ ਨਾਲ।
ਪੁੱਤ ਹੌਲੀ, ਦੇਖ ਥੱਲੇ ਹੋਰ ਨਾ ਉਤਰੀ। ਇੱਥੇ ਬਹਿ ਜਾ, ਇੱਥੇ ਬਹਿ ਕੇ ਲਾ ਲਾ ਸਿਰ ਤੇ, ਬਸ ਸਿਰ ਤੇ, ਸਿਰ ਤੇ। ਹਾਂ, ਤਾਂ ਨੂੰ ਸਿਰ ਦੇ ਉੱਪਰੋਂ ਦੀ ਵਾਰੀ ਕਰੀਦਾ ਪੁੱਤ। ਮੂੰਹ ਧੋ ਲੈ, ਚੱਲ।
ਚਲੋ ਆ ਜਾਓ।
ਬਸ ਆ ਜਾਓ।
ਇੱਥੇ ਬਹਿ ਕੇ ਸਿਖਾਉਂਦੇ ਸੀ। ਆਹ ਲੋ ਕੋਈ ਗਿਆ।
ਆਹ ਦੇਖ ਸਕਦੇ ਹੋ ਤੁਸੀਂ, ਇੱਟਾਂ ਦੇ ਘਰ ਬਣਾ ਕੇ ਗਏ ਲੋਕੀ। ਸਾਰਾ ਦੇਖ ਸਕਦੇ ਹੋ ਤੁਸੀਂ।
ਪੁਰਾਣਾ ਉਸ ਟਾਈਮ ਦਾ ਪਿੱਪਲ।
ਵਿਆਹਾਂ ਦੇ ਹਾਰ ਵੀ ਚੜਾਏ ਆ।
ਇੱਥੇ ਹਾਰ ਚੜਾਉਂਦੇ ਸੀ।
ਇੱਥੇ ਲਿਆ, ਇੱਥੋਂ ਲੈ ਜਾਂਦਾ ਕੋਈ ਨੀ।
ਚਲੋ ਆਜੋ। ਪੁਰਾਣਾ ਮੰਦਿਰ ਇਹੀ ਆ ਵੀ ਕਮਰੇ ਬਣੇ।
ਹਾਂ, ਇਹੋ ਹੀ ਪੁਰਾਣਾ ਮੰਦਿਰ।
ਲਓ ਜੀ, ਇਸ ਦੇ ਨਾਲ ਹੀ ਆਪਾਂ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਾ ਵਲੌਗ ਜੀ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। Take care.